ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 65। ਆਓ ਸੁਣਦੇ ਹਾਂ। ਦੁਨੀਆ ਦੀ ਹਰ ਇੱਕ ਸਮੱਸਿਆ, ਚਾਹੇ ਆਰਥਿਕ ਹੋਵੇ ਜਾਂ ਸਮਾਜਿਕ, ਦਾ ਹੱਲ ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਸ਼ਬਦਾਂ ਦੇ ਵਿੱਚ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਰਾਹੀਂ ਮਨੁੱਖਤਾ ਨੂੰ ਦਿੱਤਾ ਹੈ। ਇਹ ਕਿਵੇਂ ਹਰ ਸਮੱਸਿਆ ਦਾ ਹੱਲ ਹੈ, ਆਓ ਇਸ ਤੇ ਵਿਚਾਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਅਜੇ ਜਵਾਨੀ ਵਿੱਚ ਕਦਮ ਹੀ ਰੱਖਿਆ ਸੀ। ਪਿਤਾ ਜੀ ਦੇ ਹੁਕਮ ਅਨੁਸਾਰ ਕਰਿਆਨੇ ਦੀ ਦੁਕਾਨ ਪਾਉਣ ਲਈ 20 ਰੁਪਏ ਲੈ ਕੇ ਸਾਥੀ ਸਮੇਤ ਚੂੜਕਾਣੇ ਦੀ ਮੰਡੀ ਵੱਲ ਜਾ ਰਹੇ ਸਨ, ਤਾਂ ਰਸਤੇ ਵਿੱਚ ਇੱਕ ਦਰੱਖਤਾਂ ਦਾ ਝੁੰਡ ਵੇਖਿਆ ਤੇ ਠੰਡੀ ਛਾਂ ਵੇਖ ਕੇ ਬੈਠ ਗਏ। ਮਾਤਾ ਜੀ ਦਾ ਦਿੱਤਾ ਹੋਇਆ ਭੋਜਨ ਖੋਲ੍ਹ ਕੇ ਖਾਧਾ ਤੇ ਉੱਥੋਂ ਨੇੜੇ ਹੀ ਛੱਪੜੀ ਤੋਂ ਪਾਣੀ ਪੀਣ ਲਈ ਚਲੇ ਗਏ, ਤਾਂ ਵੇਖਿਆ ਬਹੁਤ ਸਾਰੇ ਭਗਵੇਂ ਕੱਪੜਿਆਂ ਵਿੱਚ ਸਾਧੂ ਤਕਰੀਬਨ 100 ਦੇ ਕਰੀਬ ਇੱਧਰ-ਉੱਧਰ ਬੈਠੇ ਹਨ ਤੇ ਹੱਥ ਵਿੱਚ ਮਾਲਾਵਾਂ ਫੜੀਆਂ ਹੋਈਆਂ ਸਨ। ਆਪਣੇ-ਆਪਣੇ ਦੇਵੀ-ਦੇਵਤਿਆਂ ਨੂੰ ਜਪ ਰਹੇ ਸਨ। ਗੁਰੂ ਨਾਨਕ ਸਾਹਿਬ ਜੀ, ਜੋ ਪਹਿਲਾਂ 6 ਸਾਲ ਦੀ ਉਮਰ ਵਿੱਚ ਪਾਂਧੇ ਤੇ ਮੌਲਵੀ ਜੀ ਨੂੰ ਉਪਦੇਸ਼ ਦੇ ਚੁੱਕੇ ਸਨ, 9 ਸਾਲ ਦੀ ਉਮਰ ਵਿੱਚ ਉਹਨਾਂ ਨੇ ਪੰਡਤ ਹਰਦਿਆਲ ਜੀ ਨੂੰ ਵੀ ਉਪਦੇਸ਼ ਦੇ ਦਿੱਤਾ ਕਿ ਮੈਂ ਉਹ ਜਨੇਊ, ਜਿਸ ਨੂੰ ਨਾ ਮੈਲ ਲੱਗੇ ਨਾ ਟੁੱਟੇ, ਸਦਗੁਣਾਂ ਵਾਲਾ ਹੋਵੇ, ਉਹ ਪਹਿਨਾਓ। ਇਹ ਜਨੇਊ ਧਾਗੇ ਦਾ ਹੈ, ਟੁੱਟਣ ਯੋਗ ਹੈ, ਮੈਲ ਲੱਗਣ ਯੋਗ ਹੈ, ਮੈਂ ਇਸ ਨੂੰ ਨਹੀਂ ਪਾਵਾਂਗਾ। ਸੱਚ ਸਰੂਪ ਗੁਰੂ ਨਾਨਕ ਸਾਹਿਬ ਜੀ ਜਨਮ ਤੋਂ ਹੀ ਸਮਾਜ ਸੁਧਾਰਕ ਤੇ ਸੱਚ ਦੇ ਪ੍ਰਚਾਰਕ ਸਨ। ਜਦੋਂ ਪੈਦਾ ਹੋਏ, ਉਦੋਂ ਮੁਸਕਰਾ ਰਹੇ ਸਨ। ਦੁਨੀਆ ਨੂੰ ਸੁਨੇਹਾ ਦੇ ਰਹੇ ਸਨ ਕਿ ਮੁਸਕਰਾਉਂਦੇ ਹੋਏ ਪੈਦਾ ਹੋਵੋ, ਮੁਸਕਰਾਉਂਦੇ ਹੋਏ ਇਸ ਸੰਸਾਰ ਨੂੰ ਤਿਆਗੋ। ਅਜਿਹੀ ਉੱਤਮ ਸੋਚ ਰੱਖਣ ਵਾਲੇ ਗੁਰੂ ਜੀ ਪਾਣੀ ਪੀਣ ਉਪਰੰਤ ਸਾਧੂਆਂ ਦੇ ਟੋਲੇ ਦੇ ਮਹੰਤ ਵੱਲ ਵਧੇ ਤੇ ਉਸ ਕੋਲ ਜਾ ਬੈਠੇ ਤੇ ਪੁੱਛਿਆ, "ਮਹੰਤ ਜੀ, ਇਹ ਸਭ ਕੀ ਹੋ ਰਿਹਾ ਹੈ?"
ਮਹੰਤ ਜੀ ਨੇ ਆਖਿਆ, "ਬਾਲੇ, ਅਸੀਂ ਸਭ ਸਾਧੂ ਲੋਕ ਹਾਂ। ਘਰ-ਬਾਰ ਤਿਆਗ ਕੇ ਇੱਥੇ ਜੰਗਲ ਵਿੱਚ ਈਸ਼ਵਰ ਤੇ ਦੇਵੀ-ਦੇਵਤਿਆਂ ਨੂੰ ਯਾਦ ਕਰਦੇ ਰਹਿੰਦੇ ਹਾਂ। ਉਹਨਾਂ ਦੇ ਨਾਮ ਦਾ ਸਿਮਰਨ ਕਰਦੇ ਹਾਂ। ਇਸ ਤਰ੍ਹਾਂ ਅਸੀਂ ਇੱਥੇ ਰਹਿ ਕੇ ਦੁਨੀਆ ਤੋਂ ਦੂਰ ਜੀਵਨ ਕੱਟ ਰਹੇ ਹਾਂ।" ਗੁਰੂ ਜੀ ਨੇ ਪੁੱਛਿਆ, "ਕੀ ਤੁਸੀਂ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਖੁਸ਼ ਹੋ? ਤੁਹਾਡੇ ਚਿਹਰੇ 'ਤੇ ਤਾਂ ਕੋਈ ਮੁਸਕਰਾਹਟ ਨਹੀਂ ਹੈ, ਤੁਹਾਡਾ ਚਿਹਰਾ ਚਿੰਤਿਤ ਹੈ। ਇਸ ਚਿੰਤਾ ਦਾ ਵੱਡਾ ਕਾਰਨ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਸ਼ਾਇਦ ਤੁਸੀਂ ਭੋਜਨ ਕਈ ਦਿਨਾਂ ਤੋਂ ਨਹੀਂ ਛਕਿਆ ਹੋਣਾ, ਕਿਉਂਕਿ ਤੁਹਾਡੇ ਕੋਲ ਕੋਈ ਆਮਦਨ ਦਾ ਸਾਧਨ ਤਾਂ ਹੈ ਹੀ ਨਹੀਂ। ਜੇ ਕੋਈ ਤੁਹਾਨੂੰ ਆ ਕੇ ਭੋਜਨ ਛਕਾਉਂਦਾ ਹੋਵੇਗਾ ਤਾਂ ਤੁਸੀਂ ਛਕ ਲੈਂਦੇ ਹੋਵੋਗੇ, ਨਹੀਂ ਤਾਂ ਭੁੱਖੇ-ਭਾਣੇ ਰਹਿੰਦੇ ਹੋਵੋਗੇ। ਤਾਂ ਫਿਰ ਇਸ ਜੀਵਨ ਦਾ ਕੀ ਫਾਇਦਾ? ਤੁਸੀਂ ਕਿਤਨਾ ਵੀ ਨਾਮ ਜਪ ਲਵੋ, ਖੁਸ਼ ਨਹੀਂ ਹੋ ਸਕਦੇ, ਕਿਉਂਕਿ ਜਦ ਤੱਕ ਪੇਟ ਨਹੀਂ ਭਰਿਆ ਹੋਵੇਗਾ, ਉਤਨੀ ਦੇਰ ਤੱਕ ਤੁਹਾਨੂੰ ਮਨ ਦੀ ਸ਼ਾਂਤੀ ਨਹੀਂ ਆ ਸਕੇਗੀ। ਭਗਤ ਕਬੀਰ ਜੀ ਨੇ ਵੀ ਈਸ਼ਵਰ ਨੂੰ ਕਿਹਾ ਸੀ, ਜਾਂ ਤਾਂ ਮੇਰੀ ਰੋਟੀ ਦਾ ਪੱਕਾ ਪ੍ਰਬੰਧ ਕਰ ਦੇ ਤੇ ਜਾਂ ਫਿਰ ਆਪਣੀ ਮਾਲਾ ਲੈ ਲੈ। ਮੇਰੇ ਤੋਂ ਭੁੱਖੇ ਪੇਟ ਭਗਤੀ ਨਹੀਂ ਹੁੰਦੀ। ਭੂਖੇ ਭਗਤ ਨ ਕੀਜੈ, ਯੇ ਮਾਲਾ ਅਪਨੀ ਲੀਜੈ। ਮਹੰਤ ਜੀ, ਤੁਸੀਂ ਸੱਚ ਦਾ ਰਸਤਾ ਪਕੜੋ। ਜਿਸ ਰਸਤੇ 'ਤੇ ਚੱਲ ਰਹੇ ਹੋ, ਇਹ ਸੱਚ ਦਾ ਰਸਤਾ ਨਹੀਂ ਹੈ। ਜਿਸ ਗ੍ਰਹਿਸਤੀ ਜੀਵਨ ਤੋਂ ਤੁਸੀਂ ਭੱਜ ਕੇ ਇੱਥੇ ਆ ਬੈਠੇ ਹੋ, ਉਸੇ ਜੀਵਨ ਤੋਂ ਤੁਸੀਂ ਭੋਜਨ ਦੀ ਆਸ ਵੀ ਰੱਖੀ ਰੱਖਦੇ ਹੋ। ਗ੍ਰਹਿਸਤੀ ਜੀਵਨ ਤਾਂ ਸਰਬ ਉੱਤਮ ਜੀਵਨ ਹੈ। ਇਸਤਰੀ ਤੇ ਪੁਰਸ਼ ਮਿਲ ਕੇ ਇਕੱਠੇ ਜਿਊਣ ਮਰਨ, ਦੁੱਖ ਸੁੱਖ ਕੱਟਣ ਲਈ ਆਪਸ ਵਿੱਚ ਵਿਆਹ ਕਰ ਲੈਂਦੇ ਹਨ। ਗ੍ਰਹਿਸਤੀ ਜੀਵਨ ਦੀ ਸ਼ੁਰੂਆਤ ਕਰਕੇ ਸੁੱਖ ਆਨੰਦ ਲੈਂਦੇ ਹਨ। ਵਿਸਮਾਦੀ ਜੀਵਨ ਬਿਤਾਉਂਦੇ ਹਨ। ਈਸ਼ਵਰ ਦੇ ਧੰਨਵਾਦੀ ਹੁੰਦੇ ਹਨ। ਫਿਰ ਜਦੋਂ ਬੱਚਿਆਂ ਦੀ ਦਾਤ ਮਿਲਦੀ ਹੈ ਤਾਂ ਵੀ ਈਸ਼ਵਰ ਦੇ ਧੰਨਵਾਦੀ ਹੁੰਦੇ ਹਨ। ਇਸ ਤਰ੍ਹਾਂ ਹੀ ਸੰਸਾਰ ਚੱਲਦਾ ਹੈ। ਗ੍ਰਹਿਸਤੀ ਕਿਰਤ ਕਰਦੇ ਹਨ, ਕਮਾਈ ਕਰਦੇ ਹਨ, ਆਪਣੀ ਗ੍ਰਹਿਸਤੀ ਚਲਾਉਂਦੇ ਹਨ। ਉਸ ਵਿੱਚੋਂ ਕੁਝ ਧਨ ਲੋੜਵੰਦ ਗਰੀਬਾਂ, ਬਿਮਾਰਾਂ ਉੱਤੇ ਖਰਚ ਕਰਦੇ ਹਨ।
ਤੇ ਇਸ ਗੱਲ ਦਾ ਸੁੱਖ ਮਨ ਵਿੱਚ ਪਾਉਂਦੇ ਹਨ। ਜਦੋਂ ਸਵੇਰੇ ਉੱਠਦੇ ਹਨ, ਇਸ਼ਨਾਨ ਉਪਰੰਤ ਈਸ਼ਵਰ ਨੂੰ ਯਾਦ ਕਰਦੇ ਹਨ। ਉਸ ਤੋਂ ਸੁੱਖ ਸ਼ਾਂਤੀ ਦੀ ਦਾਤ ਵੀ ਮੰਗਦੇ ਹਨ ਤੇ ਸ਼ੁਕਰਾਨਾ ਵੀ ਕਰਦੇ ਰਹਿੰਦੇ ਹਨ। ਦੁੱਖਾਂ ਸੁੱਖਾਂ ਨਾਲ ਮਿਲ ਜੁਲ ਕੇ ਜੀਵਨ ਜੀ ਲੈਂਦੇ ਹਨ। ਸ਼ਾਮ ਨੂੰ ਵੀ ਉਹ ਫਿਰ ਈਸ਼ਵਰ ਦਾ ਸ਼ੁਕਰਾਨਾ ਕਰਦੇ ਹਨ, ਥੋੜ੍ਹੀ ਭਗਤੀ ਕਰਦੇ ਹਨ। ਸੌਣ ਲੱਗਿਆਂ ਵੀ ਈਸ਼ਵਰ ਦੀ ਭਗਤੀ ਕਰਦੇ ਹਨ। ਇਸ ਤਰ੍ਹਾਂ ਜੀਵਨ ਜਿਉਂਦੇ ਰਹਿੰਦੇ ਹਨ। ਇਹ ਬੜਾ ਹੀ ਵਧੀਆ ਜੀਵਨ ਹੁੰਦਾ ਹੈ ਜਾਂ ਹੋ ਸਕਦਾ ਹੈ। ਜੇ ਕੁਝ ਕਮੀਆਂ ਹੋਈਆਂ ਹੋਣ ਤਾਂ ਉਹਨਾਂ ਨੂੰ ਸੱਚ ਦੇ ਆਧਾਰ 'ਤੇ ਸੱਚੇ ਕਰਮਾਂ ਦੁਆਰਾ ਠੀਕ ਕੀਤਾ ਜਾ ਸਕਦਾ ਹੈ। ਗ੍ਰਹਿਸਤੀ ਦਲੇਰ ਹਨ, ਬਹਾਦਰ ਹਨ, ਜੀਵਨ ਨਾਲ ਜੂਝਦੇ ਹਨ, ਜਿਉਂਦੇ ਹਨ, ਦੁੱਖ ਵੀ ਭੋਗਦੇ ਹਨ, ਸੁੱਖ ਵੀ ਭੋਗਦੇ ਹਨ। ਜੇ ਸਾਰੇ ਸੱਚੇ ਕਰਮ ਕੀਤੇ ਜਾਣ ਤਾਂ ਦੁੱਖ ਨਹੀਂ ਭੋਗਣੇ ਪੈਂਦੇ। ਗ੍ਰਹਿਸਤੀ ਜੀਵਨ ਦੇ ਉਲਟ ਤੁਸੀਂ ਭਗੌੜੇ ਹੋ ਕੇ ਆਪਣੇ ਮਾਂ-ਬਾਪ ਨੂੰ ਛੱਡ ਕੇ, ਪਤਨੀਆਂ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਇੱਥੇ ਦਿਨ ਕਟੀ ਕਰ ਰਹੇ ਹੋ। ਇਹ ਕੋਈ ਜੀਵਨ ਨਹੀਂ ਹੈ, ਇਹ ਬੁਜ਼ਦਿਲਾਂ ਤੇ ਕਾਇਰਾਂ ਵਾਲਾ ਜੀਵਨ ਹੈ। ਗੁਰੂ ਜੀ ਨੇ ਪੁੱਛਿਆ, ਕਿੰਨੇ ਦਿਨ ਤੋਂ ਖਾਣਾ ਨਹੀਂ ਖਾਇਆ? ਤਾਂ ਮਹੰਤ ਜੀ ਨੇ ਉੱਤਰ ਦਿੱਤਾ, 7 ਦਿਨ ਹੋ ਗਏ ਹਨ ਸਾਨੂੰ ਭੋਜਨ ਛਕਿਆਂ। ਕੋਈ ਦਾਨੀ ਪੁਰਸ਼ ਆਇਆ ਹੀ ਨਹੀਂ। ਬਸ ਛੱਪੜੀ ਦਾ ਪਾਣੀ ਪੀ ਪੀ ਕੇ ਜੀ ਰਹੇ ਹਾਂ। ਚਿਹਰਿਆਂ 'ਤੇ ਖੁਸ਼ੀ ਕਿੱਥੋਂ ਆਵੇ? ਗੁਰੂ ਜੀ ਨੇ ਕਿਹਾ, ਜੇ ਤੁਸੀਂ ਖਾਣਾ ਆਪ ਪਕਾ ਸਕੋ ਤਾਂ ਮੈਂ ਤੁਹਾਨੂੰ ਰਾਸ਼ਨ ਲਿਆ ਦਿੰਦਾ ਹਾਂ। ਮੈਨੂੰ ਤੁਹਾਡੇ 'ਤੇ ਤਰਸ ਆ ਰਿਹਾ ਹੈ, 7 ਦਿਨਾਂ ਦੇ ਭੁੱਖੇ ਹੋ। ਮਹੰਤ ਜੀ ਨੇ ਕਿਹਾ, ਸਾਡੇ ਪਾਸ ਬਰਤਨ ਹਨ। ਜੇ ਕੋਈ ਕੱਚਾ ਰਾਸ਼ਨ ਦੇ ਜਾਂਦਾ ਹੈ ਤਾਂ ਅਸੀਂ ਪਕਾ ਲੈਂਦੇ ਹਾਂ। ਜੇ ਤੁਸੀਂ ਰਾਸ਼ਨ ਦੇ ਦਿਓਗੇ, ਅਸੀਂ ਪਕਾ ਲਵਾਂਗੇ। ਗੁਰੂ ਜੀ ਨੇ ਕਿਹਾ, ਮੈਂ ਮੰਡੀ ਤੋਂ ਤੁਹਾਨੂੰ ਰਾਸ਼ਨ ਲਿਆ ਕੇ ਦਿੰਦਾ ਹਾਂ। ਤੁਸੀਂ ਪਕਾਣਾ ਤੇ ਰਲ ਬੈਠ ਖਾਵਾਂਗੇ ਤੇ ਹੋਰ ਵਿਚਾਰਾਂ ਕਰਾਂਗੇ।
ਅਗਲੇ ਦਿਨ ਗੁਰੂ ਜੀ ਪਿਤਾ ਦੇ ਦਿੱਤੇ 20 ਰੁਪਏ ਦਾ ਰਾਸ਼ਨ, ਇਹਨਾਂ ਸਾਧੂਆਂ ਲਈ ਖਾਣ ਲਈ ਘਿਓ, ਆਟਾ, ਦਾਲਾਂ, ਮਿਰਚ ਮਸਾਲੇ ਵਗੈਰਾ ਲੈ ਆਏ। ਰਾਸ਼ਨ ਪਕਾਇਆ ਗਿਆ ਤੇ ਮਿਲ ਬੈਠ ਖਾਧਾ ਗਿਆ। ਗੁਰੂ ਜੀ ਨੇ ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਤੇ ਸੁਮੱਤ ਦਾ ਬਾਟਾ ਭਰ ਕੇ ਉਹਨਾਂ ਅੱਗੇ ਇਸ ਤਰ੍ਹਾਂ ਰੱਖਿਆ। ਮੈਨੂੰ ਉਮੀਦ ਹੈ ਮੇਰੇ ਬੋਲਾਂ ਨੇ ਤੁਹਾਡੇ 'ਤੇ ਕੁਝ ਅਸਰ ਕਰ ਲਿਆ ਹੋਵੇਗਾ। ਜਿਹੜਾ ਜੀਵਨ ਤੁਸੀਂ ਜੀ ਰਹੇ ਹੋ, ਇਹ ਚੰਗਾ ਨਹੀਂ ਹੈ। ਗ੍ਰਹਿਸਤੀ ਜੀਵਨ ਚੰਗਾ ਹੈ। ਦੁੱਖਾਂ ਸੁੱਖਾਂ ਨਾਲ ਜੀਵਨ ਜਿਊਣਾ ਇਤਨਾ ਬੁਰਾ ਨਹੀਂ ਹੈ, ਜਿਤਨਾ ਤੁਸੀਂ ਭੁੱਖੇ ਰਹਿ ਕੇ ਜੀਵਨ ਕੱਟ ਰਹੇ ਹੋ। ਮੈਂ ਤੁਹਾਨੂੰ ਸਮਝਾਉਂਦਾ ਹਾਂ, ਈਸ਼ਵਰ ਦਾ ਦਿੱਤਾ ਹੋਇਆ ਸਿਧਾਂਤ ਕੀ ਹੈ। ਈਸ਼ਵਰ ਜੀ ਕਹਿੰਦੇ ਹਨ ਕਿ ਸੱਚੀ ਕਿਰਤ ਕਰੋ, ਸੱਚੀ ਕਮਾਈ ਕਰੋ। ਚਾਹੇ ਦੁਕਾਨਦਾਰੀ ਕਰੋ, ਚਾਹੇ ਖੇਤੀ ਕਰੋ, ਚਾਹੇ ਨੌਕਰੀ ਕਰੋ। ਸੱਚੀ ਮਿਹਨਤ ਤੇ ਲਗਨ ਨਾਲ ਸਾਰੇ ਕੰਮ ਕਰੋ ਤੇ ਸੱਚੀ ਕਮਾਈ ਦਾ ਦਸਵਾਂ ਹਿੱਸਾ ਤੁਸੀਂ ਆਪਣੇ ਨੇੜੇ-ਤੇੜੇ ਦੇ ਵਸਦੇ ਗਰੀਬ ਲੋੜਵੰਦ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਖਰਚੋ। ਉਹਨਾਂ ਦੇ ਦੁੱਖ ਵੰਡਾਓ ਤਾਂ ਸਾਰੇ ਹੀ ਸੁਖੀ ਰਹਿ ਸਕਦੇ ਹੋ। ਇਸ ਨਾਲ ਪਰਮਾਤਮਾ ਖੁਸ਼ ਹੁੰਦਾ ਹੈ ਤੇ ਸੁੱਖਾਂ ਦਾ ਅਸ਼ੀਰਵਾਦ ਦਿੰਦਾ ਹੈ। ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸਮੇਂ ਦਾ ਵੀ ਦਸਵੰਧ ਕੱਢੋ, ਭਾਵ 2.5 ਘੰਟੇ ਰੋਜ਼ ਕੁਝ ਸਮਾਂ ਈਸ਼ਵਰ ਨੂੰ ਯਾਦ ਕਰਨ ਵਿੱਚ, ਈਸ਼ਵਰ ਦੇ ਬੰਦਿਆਂ ਦੀ ਸੇਵਾ ਕਰਨ ਵਿੱਚ ਲਗਾਓ। ਇਸ ਤਰ੍ਹਾਂ ਕਰੋਗੇ ਤਾਂ ਦੁੱਖ ਤੁਹਾਡੇ ਨੇੜੇ ਹੀ ਨਹੀਂ ਆਉਣਗੇ, ਕਿਉਂਕਿ ਤੁਸੀਂ ਸੱਚੀ ਕਮਾਈ ਕਰ ਰਹੇ ਹੋਵੋਗੇ, ਉਸ ਕਮਾਈ ਦਾ ਦਸਵੰਧ ਵੀ ਕੱਢ ਰਹੇ ਹੋਵੋਗੇ ਤੇ ਸਮੇਂ ਦਾ ਵੀ ਦਸਵੰਧ ਕੱਢ ਕੇ ਈਸ਼ਵਰ ਪ੍ਰਤੀ ਖਰਚ ਕਰ ਰਹੇ ਹੋਵੋਗੇ, ਤਾਂ ਫਿਰ ਦੁੱਖਾਂ ਤੋਂ ਬਚੇ ਰਹੋਗੇ ਤੇ ਤੁਹਾਨੂੰ ਫਿਰ ਘਰੋਂ ਭੱਜਣ ਦੀ ਜ਼ਰੂਰਤ ਨਹੀਂ ਪਵੇਗੀ। ਭਗੌੜਾ ਬਣਨ ਦੀ, ਘਰ ਛੱਡਣ ਦੀ ਸੋਚ ਕਿਸੇ ਦੇ ਮਨ ਵਿੱਚ ਨਹੀਂ ਆਵੇਗੀ। ਹੁਣ ਮੈਂ ਤੁਹਾਡੇ ਨਾਲ ਵਾਅਦਾ ਚਾਹੁੰਦਾ ਹਾਂ, ਤੁਸੀਂ ਆਪਣੇ ਆਪਣੇ ਘਰਾਂ ਨੂੰ ਜਾਓਗੇ ਤੇ ਈਸ਼ਵਰ ਦਾ ਇਹ ਸਿਧਾਂਤ ਲਾਗੂ ਕਰੋਗੇ।
ਪਿਆਰੇ ਸਰੋਤਾ ਜਨੋ, ਮਨ ਵਿੱਚ ਵਿਚਾਰ ਕਰੋ, ਪੜਚੋਲ ਕਰੋ ਕਿ ਅਸੀਂ ਗੁਰੂ ਨਾਨਕ ਸਾਹਿਬ ਦਾ ਦਿੱਤਾ ਹੋਇਆ ਈਸ਼ਵਰੀ ਸਿਧਾਂਤ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਮੰਨ ਲਿਆ ਹੈ। ਮੈਂ ਲੇਖਕ ਤੁਹਾਡੇ ਸਿਧਾਂਤਾਂ ਦੇ ਉੱਤੇ ਅਮਲ ਕਰਨ ਦਾ ਸ਼ੱਕ ਤਾਂ ਕਰ ਸਕਦਾ ਹਾਂ, ਪਰ ਤੁਸੀਂ ਇੱਕ ਕੰਮ ਚੰਗਾ ਤੇ ਪੱਕਾ ਕੀਤਾ ਹੈ ਕਿ ਤੁਸੀਂ ਗੁਰਦੁਆਰਿਆਂ ਵਿੱਚ ਤੇ ਹੋਰ ਸਮੇਂ-ਸਮੇਂ ਲੋੜਵੰਦਾਂ ਨੂੰ ਲੰਗਰ ਆਪਣੀ ਦਸਵੰਧ ਵਿੱਚੋਂ ਜ਼ਰੂਰ ਛਕਾਉਂਦੇ ਹੋ। ਇਹ ਤੁਹਾਡੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਹੋਈ ਹੈ। ਬਾਕੀ ਕੰਮ ਵੀ ਅਸੀਂ ਸਾਰੇ ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ, ਇਸ ਨੂੰ ਪੱਕੇ ਅਮਲ ਵਿੱਚ ਲਿਆਈਏ ਤਾਂ ਅਸੀਂ ਸਾਰੇ ਲੋਕ ਪਰਸਪਰ ਪਿਆਰ ਵੱਲ ਵੀ ਵਧਾਂਗੇ, ਸੁੱਖਾਂ ਵੱਲ ਵੀ ਵਧਾਂਗੇ, ਸੱਚਾਈ ਵੱਲ ਵੀ ਵਧਾਂਗੇ। ਜੇਕਰ ਸਾਰਾ ਮਨੁੱਖੀ ਸਮਾਜ ਸ੍ਰਿਸ਼ਟੀ ਉੱਤੇ ਆਪਣੀ ਕਿਰਤ ਨੂੰ ਸੱਚਾ ਬਣਾ ਲਵੇ, ਇਮਾਨਦਾਰ ਬਣਾ ਲਵੇ, ਕਥਨੀ ਤੇ ਕਰਨੀ ਵਿੱਚ ਫਰਕ ਨਾ ਰੱਖੇ, ਚਾਹੇ ਕਿਰਤ ਛੋਟੀ ਹੋਵੇ, ਚਾਹੇ ਵੱਡੀ ਹੋਵੇ, ਸਿਧਾਂਤ ਇੱਕੋ ਹੀ ਹੋਵੇ ਸੱਚ ਦਾ, ਇਮਾਨਦਾਰੀ ਦਾ, ਤਾਂ ਨਾ ਹੀ ਕੋਈ ਆਰਥਿਕ ਤੇ ਨਾ ਹੀ ਕੋਈ ਸਮਾਜਿਕ ਸਮੱਸਿਆ ਖੜ੍ਹੀ ਰਹਿ ਸਕਦੀ ਹੈ। ਸਭ ਦਾ ਹੱਲ ਗੁਰੂ ਜੀ ਦੇ ਸਿਧਾਂਤ ਨਾਲ ਹੋ ਜਾਂਦਾ ਹੈ। ਆਪਣੇ ਮਨ ਵਿੱਚ ਡੂੰਘਾਈ ਨਾਲ ਵਿਚਾਰ ਕਰਕੇ ਵੇਖ ਲਵੋ ਜੀ, ਸਾਰਾ ਕੁਝ ਸਪਸ਼ਟ ਹੋ ਜਾਵੇਗਾ। ਧੰਨ ਗੁਰੂ ਨਾਨਕ ਸਾਹਿਬ ਜੀ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਅਤੁੱਟ ਲੰਗਰ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।